ਵੈਸੇ ਮੇਰੀ ਪਹਿਲਾਂ ਨਾਲੋਂ ਆਸ ਹੈ ਪੰਜ ਤੋਂ ਸੱਤ ਕੁਇੰਟਲ ਝਾੜ ਵਧੂਗਾ। ਤਾਂ ਜਦੋਂ ਪਾਣੀ ਲਾਉਣ ਦੀ ਕਣਕ ਮਰ ਜਾਂਦੀ ਸੀ, ਫਿਰ ਮੈਂ ਫੁਹਾਰਾ ਸਿਸਟਮ ਵੀ ਲਵਾਇਆ ਨਾ, ਫੁਹਾਰਾ ਸਿਸਟਮ ਵੀ ਸਕਸੈਸਫੁਲ ਨਹੀਂ ਰਿਹਾ ਹੈਗਾ ਵੀ। ਫਿਰ ਇੱਕ ਦੋ ਸਾਲ ਮੀਂਹਾਂ ਤੇ ਕਰਦੇ ਰਹੇ ਆ ਜੀ, ਰਾਜਸਥਾਨ ਵਾਂਗੂ ਜਿਵੇਂ ਮੀਂਹ ਪੈ ਗਿਆ ਠੀਕ ਹੈ, ਨਹੀਂ ਤਾਂ ਪਾਣੀ ਨਹੀਂ ਲਾਉਂਦੇ ਸੀਗੇ। ਫਿਰ ਮੈਂ ਕਿਹਾ ਐ ਨਹੀਂ ਕੰਮ ਲੋਟ ਆਉਂਦਾ, ਫਿਰ ਅਸੀਂ ਐਤਕੀਂ ਬੈੱਡ ਤੇ ਬਿਜਾਈ ਕਰ ਲਈ ਜੀ। ਇਹ ਆਪਾਂ ਝੋਨਾ ਵਾਢਿਆ ਜਦੋਂ ਇਸ ਵਾਹਨ ਦੇ ਵਿੱਚ ਖਾਲ ਸੀ ਬਹੁਤ ਵੱਡੇ ਵੱਡੇ, ਫੋਰ ਵੀਲ ਮਸ਼ੀਨ ਨਾਲ ਝੋਨਾ ਵੱਢਿਆ ਹੋਇਆ ਸੀ, ਇਸੇ ਕੰਬਾਈਨ ਨਾਲ ਵੱਢਿਆ ਹੋਇਆ ਸੀਗਾ। ਤੇ ਉਸ ਤੋਂ ਬਾਅਦ ਤਵੰਗਾਂ ਨਾਲ ਵਾਹਿਆ, ਬਹੁਤ ਕੁਛ ਕੀਤਾ ਯਾਰ ਵੀ ਤਕਰੀਬਨ ਤਕਰੀਬਨ ਕੱਲਾ ਵਾਹੀ ਵਾਹੀ ਦੇ ਖਰਚਾ ਬੀਜਣ ਤੱਕ ਬਿਨਾਂ ਕਿਸੇ ਰੇਹ ਸਪਰੇਅ ਤੋਂ ਹੈਗਾ ਪੰਜ ਤੋਂ ਪੰਜ ਤੋਂ ਛੇ ਹਜ਼ਾਰ ਰੁਪਏ ਦਾ ਖਰਚਾ ਖਰਚਾ ਆਇਆ ਕੱਲਾ ਇਹਨੂੰ ਵਾਹਣ ਨੂੰ ਬਣਾਉਣ ਵਾਸਤੇ। ਬੈੱਡ ਤੇ ਬੀਜ ਕੇ ਬੈੱਡ ਤੇ ਬੀਜਣ ਤੱਕ ਦਾ ਖਰਚਾ ਪੰਜ ਤੋਂ ਛੇ ਹਜ਼ਾਰ ਰੁਪਈਆ ਵੀ ਕੋਸਟ ਤਾਂ ਹੁੰਦੀ ਅਕਸਰ ਇੰਨੇ ਸੇਮ ਵਾਲੇ ਵਾਹਣਾਂ ਨੂੰ ਵਾਹੁਣਾ ਕਰਨਾ, ਫਿਰ ਜਿਹੜੇ ਵਿੱਚ ਮਾੜੇ ਮੋਟੇ ਕਰਚੇ ਕੁਰਚੇ ਹੁੰਦੇ ਵਿੱਚ ਮਲਨੇ ਕਰਨੇ, ਬਹੁਤ ਕੁਝ ਕਰਨਾ ਪੈਂਦਾ। ਪੰਜ ਤੋਂ ਛੇ ਹਜ਼ਾਰ ਰੁਪਈਆ ਖਰਚਾ ਹੈਗਾ ਬੈੱਡ ਤੇ ਕਣਕ ਬੀਜਣ ਦਾ ਜੀ। ਦੂਸਰੀ ਕਣਕ ਦੋ ਹਜ਼ਾਰ ਰੁਪਏ 'ਚ ਇਕੱਲਾ ਬੀਜੀ ਜਾਂਦੀ ਹੈ, ਇਹਦਾ ਖਰਚਾ ਦੂਸਰੀ ਨਾਲੋਂ ਚਾਰ ਹਜ਼ਾਰ ਰੁਪਈਆ ਐਕਸਟਰਾ। ਉਦੋਂ ਦਸ ਕੁਇੰਟਲ ਸੀ ਬਈ, ਨੌ ਦਸ ਸਾਰਿਆਂ ਦੀ, ਹੁਣ ਵੀ ਇਹੀ ਆ ਅੱਠ ਤੋਂ ਦਸ ਕੁਇੰਟਲ ਝਾੜ ਨਿਕਲਦਾ। ਇਹਦਾ ਹੁਣ ਲੱਗ ਰਿਹਾ ਵੀ ਪੰਦਰਾਂ ਪੰਦਰਾਂ ਤੋਂ ਅਠਾਰਾਂ ਕੁਇੰਟਲ ਝਾੜ ਆਉਣ ਦੀ ਆਸ ਉਮੀਦ ਹੈਗੀ ਹੈ ਜੀ। ਪਹਿਲਾਂ ਤਾਂ ਜਦੋਂ ਪਾਣੀ ਲਾਉਣ ਦੀ ਕਣਕ ਮਰ ਜਾਂਦੀ ਸੀ, ਫਿਰ ਜਿਵੇਂ ਮੀਂਹ ਬਹੁਤ ਪਿਆ, ਤੁਹਾਡੇ ਤੁਸੀਂ ਬੈਕ ਸਾਈਡ ਦੇਖ ਲਓ ਬਹੁਤ ਕਣਕਾਂ ਡਿੱਗੀਆਂ ਪਈਆਂ, ਵੀ ਡਿੱਗੀ ਨਹੀਂ ਗਈ, ਖੜੀ ਹੈ। ਸਤਿ ਸ਼੍ਰੀ ਅਕਾਲ ਬਾਈ ਲਾਲੀ। ਅਬ ਮੇਰਾ ਨਾਮ ਹਰਵਿੰਦਰ ਸਿੰਘ, ਪਿੰਡ ਦੋਦਾ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ। ਇਹ ਜਿਵੇਂ ਤੁਸੀਂ ਪਹਿਲਾਂ ਇਹ ਆਪਾਂ ਕੰਮ ਕਣਕ ਬੀਜੀ ਸੀ ਬੈੱਡ ਤੇ, ਜਿਵੇਂ ਤੁਸੀਂ ਦਸੰਬਰ ਲਾਸਟ 'ਚ ਪਹਿਲਾਂ ਵੀਡੀਓ ਪਾਣੀ ਲਾਉਂਦੇ ਲੈ ਬਣਾ ਕੇ ਲਗਾਏ ਸੀਗੇ, ਉਹ ਕੋਈ ਤਿੰਨ ਮਹੀਨੇ ਹੋ ਗਏ, ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਹੋਣਗੇ ਟਾਈਮ, ਦਸੰਬਰ ਲਾਸਟ ਸੀਗਾ। ਸਾਨੂੰ ਵਧੀਆ ਲੱਗਿਆ ਬਈ। ਪਹਿਲਾਂ ਜਿਵੇਂ ਹੁਣ ਸਾਰਾ ਏਰੀਆ ਸੇਮ ਨਾਲ ਪ੍ਰਭਾਵਿਤ ਹੈ, ਆਪਾਂ ਬੈੱਡ ਤੇ ਬੀਜੀ, ਆਸ ਹੈ ਵੀ ਪੰਜ ਤੋਂ ਸੱਤ ਕੁਇੰਟਲ ਜਿਵੇਂ ਟੈਂਕੀਆਂ ਭਰੀ ਜਾਂਦੀਆਂ ਕੰਬਾਈਨ ਦੀਆਂ, ਪੰਜ ਤੋਂ ਸੱਤ ਕੁਇੰਟਲ ਪਹਿਲਾਂ ਨਾਲੋਂ ਝਾੜ ਜ਼ਿਆਦੇ ਆ। ਆਪਣਾ ਏਰੀਆ ਬਈ ਸੇਮ 'ਚ ਹੈ, ਦੁੱਧ ਦੇ ਆਸੇ ਪਾਸੇ ਨਹਿਰਾਂ ਕਰਕੇ ਸੇਮ ਕਰਕੇ ਸੇਮ ਹੈ। ਜੇ ਆਪਾਂ ਪਾਣੀ ਲਾਉਣ ਦੀ ਕਣਕ ਮਰ ਜਾਂਦੀ ਸੀ, ਹੁਣ ਤੁਹਾਡੇ ਸਾਹਮਣੇ ਹੈ ਕਣਕ ਸੋਹਣੀਆਂ ਕਣਕਾਂ ਵਾਂਗੂ ਖੜੀ ਆ। ਬਾਕੀ ਇਹ 'ਚ ਸੱਠਾ ਲੱਗਿਆ ਹੋਇਆ ਸੀਗਾ, ਹੋ ਸਕਦਾ ਵੀ ਸੱਠਾ ਲਾਉਣ ਕਰਕੇ ਵੀ ਕੋਈ ਪੰਜ ਚਾਰ ਪੰਜ ਕੁਇੰਟਲ ਦਾ ਝਾੜ ਦਾ ਘੱਟ ਘਟੇ, ਸੌਰੀ ਤਿੰਨ ਕੁਇੰਟਲ ਦਾ ਝਾੜ ਦਾ ਡਿਫਰੈਂਸ ਰਵੇ, ਪੰਜ ਕੁਇੰਟਲ ਦਾ ਮੈਂ ਬਾਲਾ ਕਹਿ ਗਿਆ, ਤਿੰਨ ਕੁਇੰਟਲ ਦਾ ਡਿਫਰੈਂਸ ਰਵੇ ਸੱਠੇ ਕਰਕੇ। ਵੈਸੇ ਮੇਰੀ ਪਹਿਲਾਂ ਨਾਲੋਂ ਆਸ ਹੈ ਪੰਜ ਤੋਂ ਸੱਤ ਕੁਇੰਟਲ ਝਾੜ ਵਧੂਗਾ। ਮਸ਼ੀਨ ਆਪਾਂ ਫਰੀਦਕੋਟ ਤੋਂ ਲੈ ਕੇ ਨਿਊ ਪੰਜਾਬ ਦੀ ਲੈ ਕੇ ਆਏ ਸੀਗੇ। ਪਹਿਲਾਂ ਵਾਹਿਆ ਉਹਨੂੰ, ਕਲਟੀਵੇਟ ਚੰਗੀ ਤਰ੍ਹਾਂ ਕੀਤਾ, ਫਿਰ ਚੁੰਝੂ ਵਗੈਰਾ ਮਾਰੇ, ਰੋਟਾਵੇਟਰ ਮਾਰਿਆ, ਫਿਰ ਉਹਨੂੰ ਚਾਰ ਪੰਜ ਵਾਹ ਆਉਣ ਤੋਂ ਬਾਅਦ ਹੀ ਮਸ਼ੀਨ ਚੱਲਦੀ, ਕਿਉਂ ਇਹ 'ਚ ਖਾਲ ਹੁੰਦੇ ਵੱਡੇ ਵੱਡੇ, ਫੋਰ ਵੀਲਰ ਕੰਬਾਈਨ ਨਾਲ ਝੋਨਾ ਵੱਢਿਆ ਹੋਇਆ ਸੀ, ਬਹੁਤ ਵੱਡੇ ਵੱਡੇ ਖਾਲ ਹੁੰਦੇ ਆ। ਵਾਹਣ ਬਣਾ ਕੇ ਪ੍ਰੋਪਰ ਬੀਜਿਆ। ਨੈਕਸਟ ਟਾਈਮ ਕੰਪਿਊਟਰ ਕਰਾ ਲਵਾ ਕੇ ਬੀਜਣ ਲਈ ਟਰਾਈ ਕਰਾਂਗੇ। ਇਹਨੂੰ ਦੋ ਪਾਣੀ ਲੱਗੇ ਜੀ, ਬਾਕੀ ਲਾਸਟ ਤੇ ਮੀਂਹ ਪੈ ਗਿਆ। ਉਹ ਕੰਬਾਈਨ ਦਾ ਨੁਕਸਾਨ ਹੁੰਦਾ, ਖਾਲ ਹੈ, ਬੈੱਡ ਬਣੇ ਹੋਏ ਆ। ਹੁਣ ਤਾਂ ਆਪਣੀ ਆਪ ਦੀ ਕੰਬਾਈਨ ਆਪਾਂ ਸਲੋ ਸਲੋ ਵੱਢੀ ਜਾਂਦੇ ਆ। ਉਹ ਜਿਵੇਂ ਜਿਵੇਂ ਤੋਲਣਗੇ ਬਈ ਉਵੇਂ ਉਵੇਂ ਪ੍ਰੇਰਿਤ ਹੋਣਗੇ। ਕਿਸੇ ਦੀ ਅੱਠ ਕੁਇੰਟਲ ਨਿਕਲਦੀ, ਕਿਸੇ ਨੌ ਕੁਇੰਟਲ ਨਿਕਲੀ ਹੈ। ਆਪਾਂ ਤਾਂ ਕਹਿਣਾ ਚੱਲ ਉਹਨਾਂ ਨਾਲੋਂ ਕੋਈ ਪੰਜ ਕੁਇੰਟਲ ਦਾ ਡਿਫਰੈਂਸ ਆ ਜੇ, ਮੈਂ ਨਹੀਂ ਕਹਿੰਦਾ ਵੀ ਮੇਰੀ ਵੀਹ ਕੁਇੰਟਲ ਨਿਕਲੇ, ਉਹਨਾਂ ਨਾਲੋਂ ਕੋਈ ਪੰਜ ਕੁਇੰਟਲ ਦਾ ਡਿਫਰੈਂਸ ਆ ਜੇ।
ਜਦੋਂ ਸ਼ੁਰੂਆਤ
ਹਰੇਕ ਬੰਦਾ ਹੀ ਐਂ ਕਹਿੰਦਾ ਸੀਗਾ ਵੀ ਪਹਿਲਾਂ ਤੂੰ ਦੇਖ ਫਿਰ ਅਸੀਂ ਵੇਖਾਂਗੇ। ਹਾਂ ਵੀ ਚਲੋ ਮੈਂ ਉਹਨਾਂ ਦਾ ਕੋਈ ਨੌ ਦਸ ਕੁਆਂਟਲ ਤੋਂ ਦਸ ਕੁਆਂਟਲ ਝਾੜ ਨਿਕਲਿਆ, ਮੈਂ ਮੈਂ ਚੱਲ ਚਾਹੁੰਦਾ ਮੇਰੀ ਤਾਂ ਵੀਹ ਕੁਆਂਟਲ ਨਿਕਲੇ, ਪਰ ਮੈਨੂੰ ਲੱਗ ਰਿਹਾ ਵੀ ਇਹ ਉਹਨਾਂ ਨੂੰ ਪੰਜ ਸੱਤ ਕੁਆਂਟਲ ਦਾ ਡਿਫਰੈਂਸ ਰਹੂਗਾ। ਤੂੜੀ ਮੱਥੇ ਚੱਕ ਕੇ ਰੋਟਾਵੀਟਰ ਕਰ ਦਾਂਗੇ, ਬਾਕੀ ਲੈਣਾ ਲੈਣਾ ਚੱਕ ਲਾਂਗੇ। ਕੋਈ ਬਾਲਾ ਇਹ 'ਚ ਵੀ ਸਾਰਾ ਪ੍ਰੋਪਰ ਸਾਰੀ ਤੂੜੀ ਨਹੀਂ ਚੱਕੀ ਜਾਣੀ, ਇਕੱਲੀਆਂ ਲੈਣਾ ਲੈਣਾ ਚੱਕੀਆਂ ਜਾਣਗੀਆਂ, ਸਾਰੀ ਤੂੜੀ ਨਹੀਂ ਚੱਕੀ ਜਾਣੀ। ਵੀ ਆਪਾਂ ਇਹ ਸੋਚ ਲਈਏ ਆਪਾਂ ਸਾਰਾ ਖੇਤ ਹੀ ਵਿਹਲਾ ਕਰ ਦਾਂਗੇ, ਸਾਰਾ ਖੇਤ ਨਹੀਂ ਵਿਹਲਾ ਹੋਣਾਗਾ।
ਪਹਿਲਾਂ ਵੀ ਤੂੰ
ਤੂੜੀ ਵਾਸਤੇ ਤਾਂ ਬਈ ਆਪਾਂ ਕਣਕ ਬੀਜਣੀ, ਮੈਂ ਤਾਂ ਦਾਣਿਆਂ ਵਾਸਤੇ ਬੀਜੀ ਹੈ ਵੀ ਚੱਲ ਵੀ ਝਾੜ ਵਧੇ। ਤੂੜੀ ਤਾਂ ਚਲੋ ਕੀ ਹੈ, ਚਲੋ ਜਿੱਥੇ ਦੋ ਢਾਈ ਟਰਾਲੇ ਨਿਕਲਦੇ ਆ, ਜੇ ਟਰਾਲੀ ਨਿਕਲ ਆਊਗੀ, ਤੂੜੀ ਤਾਂ ਆਪਾਂ ਨੂੰ ਹੈ ਨਹੀਂਗਾ ਵੀ ਤੂੜੀ ਬਣੇ।
ਬਾਈ ਪਹਿ-
ਜਿਵੇਂ ਮੀਂਹ ਬਹੁਤ ਪਿਆ, ਤੁਹਾਡੇ ਤੁਸੀਂ ਬੈਕ ਸਾਈਡ ਦੇਖ ਲਓ, ਬਹੁਤ ਕਣਕਾਂ ਡਿੱਗੀਆਂ ਪਈਆਂ, ਵੀ ਡਿੱਗੀ ਨਹੀਂ ਗਈ, ਖੜੀ ਹੈ। ਉਦੋਂ ਦਸ ਕੁਇੰਟਲ ਸੀ ਬਈ, ਨੌ ਦਸ ਸਾਰਿਆਂ ਦੀ, ਹੁਣ ਵੀ ਇਹੀ ਆ ਅੱਠ ਤੋਂ ਦਸ ਕੁਇੰਟਲ ਝਾੜ ਨਿਕਲਦਾ। ਇਹਦਾ ਹੁਣ ਲੱਗ ਰਿਹਾ ਵੀ ਪੰਦਰਾਂ ਪੰਦਰਾਂ ਤੋਂ ਅਠਾਰਾਂ ਕੁਇੰਟਲ ਝਾੜ ਆਉਣ ਦੀ ਆਸ ਉਮੀਦ ਹੈਗੀ ਹੈ ਜੀ। ਪਹਿਲਾਂ ਤਾਂ ਜਦੋਂ ਪਾਣੀ ਲਾਉਣ ਦੀ ਕਣਕ ਮਰ ਜਾਂਦੀ ਸੀ, ਫਿਰ ਮੈਂ ਫੁਹਾਰਾ ਸਿਸਟਮ ਵੀ ਲਵਾਇਆ, ਨਾ ਫੁਹਾਰਾ ਸਿਸਟਮ ਵੀ ਸਕਸੈਸਫੁਲ ਨਹੀਂ ਰਿਹਾ ਹੈਗਾ ਵੀ। ਫਿਰ ਇੱਕ ਦੋ ਸਾਲ ਮੀਂਹਾਂ ਤੇ ਕਰਦੇ ਰਹੇ ਆ ਜੀ, ਰਾਜਸਥਾਨ ਵਾਂਗੂ ਜਿਵੇਂ ਮੀਂਹ ਪੈ ਗਿਆ ਠੀਕ ਹੈ, ਨਹੀਂ ਤਾਂ ਪਾਣੀ ਨਹੀਂ ਲਾਉਂਦੇ ਸੀਗੇ। ਫਿਰ ਮੈਂ ਕਿਹਾ ਐ ਨਹੀਂ ਕੰਮ ਲੋਟ ਆਉਂਦਾ, ਫਿਰ ਅਸੀਂ ਐਤਕੀਂ ਬੈੱਡ ਤੇ ਬਿਜਾਈ ਕਰ ਲਈ ਜੀ। ਆਪਣੇ ਆ ਜੀ ਤੁਸੀਂ ਹੁਣ ਚਲੋ ਆਪਾਂ ਤਾਂ ਖੜੇ ਖੇਤ ਦੂਸਰੀ ਸਾਈਡ ਆ, ਪਰਲੇ ਪਾਸੇ ਜਿਹੜੇ ਖੇਤ ਹੈ ਉਹ ਸੇਮ ਨਾਲ ਪ੍ਰਭਾਵਿਤ ਆਪਣੇ ਖੇਤ ਦੇ ਪਰਲੇ ਪਾਸੇ ਵਾਲੀ ਬਾਈ ਹੈ ਜਿਹੜੀ, ਸਾਰਿਆਂ ਦੇ ਤੁਹਾਨੂੰ ਆਪ ਹੀ ਤੁਹਾਨੂੰ ਵਾਹਣ ਨਾਲ ਟਾਂਗਰ ਦੱਸ ਦੂ, ਉਹਨਾਂ ਦੇ ਵਾਹਣ 'ਚ ਕਣਕ ਨਹੀਂ ਹੋਏਗੀ। ਇੱਕ ਮਗਰਲਾ ਮੀਂਹ ਬਹੁਤ ਪ੍ਰਭਾਵਿਤ ਕਰ ਗਿਆ ਉਹਨਾਂ ਨੂੰ। ਜਦੋਂ ਮਗਰਲਾ ਮੀਂਹ ਬਹੁਤ ਜ਼ਿਆਦਾ ਪੈ ਗਿਆ ਸੀ, ਆਪਣੇ ਬੈੱਡ ਤੇ ਪਾਣੀ ਫਿਰ ਵੀ ਨਹੀਂ ਨਿਕਲਿਆ, ਖਾਲਾ ਖਾਲਿਆਂ ਜਿਹੜੀਆਂ ਬੈੱਡ ਦੇ ਨਾਲ ਵਾਲੀਆਂ ਖਾਲੀਆਂ ਖਾਲੀਆਂ 'ਚ ਪਾਣੀ ਸੀ, ਬੈੱਡ ਤੇ ਪਾਣੀ ਨਹੀਂ ਚੜਿਆ ਗਿਆ। ਫਿਰ ਬੈੱਡ ਸੁੱਕੇ ਪਏ ਹੁੰਦੇ, ਬੈੱਡ ਨਾਲ ਦੀ ਨਾਲ ਮੀਂਹ ਦਾ ਪਾਣੀ ਪੀ ਗਏ।
ਬਾਈ ਮੈਂ ਚਾਹਣਾ
ਇਹ ਆਪਾਂ ਝੋਨਾ ਵਾਢਿਆ ਜਦੋਂ ਇਸ ਵਾਹਣ ਦੇ ਵਿੱਚ ਖਾਲ ਸੀ ਬਹੁਤ ਵੱਡੇ ਵੱਡੇ, ਫੋਰ ਵੀਲ ਮਸ਼ੀਨ ਨਾਲ ਝੋਨਾ ਵੱਢਿਆ ਹੋਇਆ ਸੀ, ਇਸੇ ਕੰਬਾਈਨ ਨਾਲ ਵੱਢਿਆ ਹੋਇਆ ਸੀਗਾ। ਤੇ ਉਸ ਤੋਂ ਬਾਅਦ ਤਵੰਗਾਂ ਨਾਲ ਵਾਹਿਆ, ਬਹੁਤ ਕੁਛ ਕੀਤਾ ਯਾਰ ਵੀ ਤਕਰੀਬਨ ਤਕਰੀਬਨ ਕੱਲਾ ਵਾਹੀ ਵਾਹੀ ਦੇ ਖਰਚਾ ਬੀਜਣ ਤੱਕ ਬਿਨਾਂ ਕਿਸੇ ਰੇਹ ਸਪਰੇਅ ਤੋਂ ਹੈਗਾ ਪੰਜ ਤੋਂ ਪੰਜ ਤੋਂ ਛੇ ਹਜ਼ਾਰ ਰੁਪਏ ਦਾ ਖਰਚਾ ਖਰਚਾ ਆਇਆ ਕੱਲਾ ਇਹਨੂੰ ਵਾਹਣ ਨੂੰ ਬਣਾਉਣ ਵਾਸਤੇ। ਬੈੱਡ ਤੇ ਬੀਜ ਕੇ ਬੈੱਡ ਤੇ ਬੀਜਣ ਤੱਕ ਦਾ ਖਰਚਾ ਪੰਜ ਤੋਂ ਛੇ ਹਜ਼ਾਰ ਰੁਪਈਆ ਵੀ ਕੋਸਟ ਤਾਂ ਹੁੰਦੀ ਅਕਸਰ ਇੰਨੇ ਸੇਮ ਵਾਲੇ ਵਾਹਣਾਂ ਨੂੰ ਵਾਹੁਣਾ ਕਰਨਾ, ਫਿਰ ਜਿਹੜੇ ਵਿੱਚ ਮਾੜੇ ਮੋਟੇ ਕਰਚੇ ਕੁਰਚੇ ਹੁੰਦੇ ਵਿੱਚ ਮਲਨੇ ਕਰਨੇ, ਬਹੁਤ ਕੁਝ ਕਰਨਾ ਪੈਂਦਾ। ਪੰਜ ਤੋਂ ਛੇ ਹਜ਼ਾਰ ਰੁਪਈਆ ਖਰਚਾ ਹੈਗਾ ਬੈੱਡ ਤੇ ਕਣਕ ਬੀਜਣ ਦਾ ਜੀ। ਦੂਸਰੀ ਕਣਕ ਦੋ ਹਜ਼ਾਰ ਰੁਪਏ 'ਚ ਕਿੱਲਾ ਬੀਜੀ ਜਾਂਦੀ ਹੈ, ਇਹਦਾ ਖਰਚਾ ਦੂਸਰੀ ਨਾਲੋਂ ਚਾਰ ਹਜ਼ਾਰ ਰੁਪਈਆ ਐਕਸਟਰਾ। ਦੂਸਰਿਆਂ ਦੀ ਦਸ ਕੁਇੰਟਲ ਹੋਈ ਹੈ, ਜੇ ਮੇਰੀ ਪੂਰੀ ਪੰਦਰਾਂ ਅਠਾਰਾਂ ਹੋ ਗਈ, ਚਲ ਮੇਰਾ ਦੋ ਕੁਇੰਟਲ ਖਰਚਾ ਕੱਢ ਜੂ, ਮੈਨੂੰ ਪੰਜ ਕੁਇੰਟਲ ਤਾਂ ਮੈਂ ਫਿਰ ਵੀ ਪ੍ਰੋਫਿਟ 'ਚ ਆ। ਆਪਾਂ ਤਾਂ ਇਹ ਸੋਚ ਕੇ ਬੀਜੀ ਹੋਈ ਸੀਗੀ। ਤੂੜੀ ਨਹੀਂ ਬਣਦੀ ਨਾ ਬਣੇ, ਕੋਈ ਆਪਾਂ ਨੂੰ ਇਹਦਾ ਤੂੜੀ ਨਾਲ ਕੋਈ ਮਤਲਬ ਨਹੀਂਗਾ। ਕੱਲੀਆਂ ਲੈਣਾ ਲੈਣਾ ਚਕਾ ਕੇ ਅੱਜ ਸ਼ਾਮ ਨੂੰ ਵਾਹਣ ਵਾਹ ਦੇਣਾ, ਆ ਸੌਰੀ ਕੱਲ੍ਹ ਨੂੰ, ਅੱਜ ਸ਼ਾਮ ਨੂੰ ਲੈਣਾ ਲੈਣਾ ਚਕਾ ਕੇ ਕੱਲ੍ਹ ਨੂੰ ਵਾਹਣ ਵਾਹ ਦੇਣਾ ਤੇ ਪਰਸੋਂ ਆਪਾਂ ਦੂਰੀ ਵਾਰ ਝੋਨਾ ਫੇਰ ਲਾ ਦੇਣਾ, ਸੱਠਾ ਫੇਰ ਲਾ ਦੇਣਾ। ਆਪਾਂ ਨੂੰ ਤਾਂ ਆਪਣੀ ਮਿਹਨਤ ਤੇ ਚੱਲ ਮਿਹਨਤ ਕੀਤੀ ਬੰਦਾ ਭੁੱਲ ਜਾਂਦਾ, ਆਪਣੀ ਫਸ ਮਿਹਨਤ ਰਾਸ ਆ ਜੇ ਬਸ, ਆਪਾਂ ਨੂੰ ਤਾਂ ਇਹੀ ਹੁੰਦਾ ਜੀ।
ਹਰੇਕ ਨੂੰ ਕਰਕੇ ਪਤਾ ਲੱਗਦਾ। ਮੇਰੇ ਕਹਿਣ ਤੇ ਚੱਲ ਸੌ 'ਚ ਕੋਈ ਦੋ ਮਗਰ ਲੱਗ ਜਾਣਗੇ, ਜਿੰਨਾ ਟਾਈਮ ਕੋਈ ਆਪ ਨਹੀਂ ਟਰਾਇਲ ਲਾਉਂਦਾ ਓਨਾ ਟਾਈਮ ਕੋਈ ਫਾਰਮਰ ਹਰੇਕ ਵਾਹੀ ਵੀ ਐਕਸ ਕੰਮ ਟੈਕਨੀਕਲ ਕੰਮ ਵਾਹੀ ਦਾ ਰਹਿ ਗਿਆ ਜੀ, ਜੱਟ ਸੌਦਾ ਤਾਂ ਰਹਿ ਨਹੀਂ ਗਿਆ ਗਾ। ਪਰ ਜਿੰਨਾ ਟਾਈਮ ਕੋਈ ਬੰਦਾ ਆਪ ਨਹੀਂ ਕਰਦਾ ਓਨਾ ਟਾਈਮ ਕੋਈ ਕਿਸੇ ਦੇ ਮਗਰ ਨਹੀਂ ਲੱਗਦਾ ਜੀ। ਹਾਂ, ਮੇਰੇ ਕਹਿਣ ਤੇ ਕੋਈ ਦੋ ਤਿੰਨ ਬੀਜ ਲੈਣਗੇ, ਮੇਰੇ ਪਿੰਡ ਮੇਰੇ ਕਹਿਣ ਤੇ ਤਾਂ ਮੇਰੇ ਪਿੰਡ 'ਚ ਦੋ ਤਿੰਨ ਦੋ ਤਿੰਨ ਕਿਸਾਨ ਹੀ ਬੀਜਣਗੇ, ਆਪਾਂ ਕਿਸੇ ਨੂੰ ਕੀ ਕਹਿ ਲਾਂਗੇ ਜੀ। ਬਸ ਆਪਾਂ ਨੂੰ ਤਾਂ ਇਹ ਸੀ ਵੀ ਆਪਾਂ ਆਪਣਾ ਧੰਦਾ ਕਿਵੇਂ ਪ੍ਰੋਫਿਟ 'ਚ ਜਾਣਾ, ਤਾਂ ਆਪਾਂ ਇਹ ਬੀਜੀ ਜੀ।